ਬਟਾਲੇ ਤੋਂ ਇੱਕ ਬਿਹਤਰ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਉਂਦਾ ਹੈ ਜਿੱਥੇ ਕਿ ਗੋਬਿੰਦਨਗਰ ਚ ਘਰਾਂ ਤੇ ਵਿੱਚੋਂ ਜਦੋਂ ਬਦਬੂ ਆਉਂਦੀ ਹੈ ਤਾਂ ਘਰ ਦੇ ਬਾਹਰ ਇੱਕ ਮਾਂ ਦੇ ਵੱਲੋਂ ਆਪਣੇ ਪੁੱਤ ਦੀ ਜੋ ਪਾਲ ਕਰ ਰਹੀ ਸੀ ਉਸ ਦੇ ਵੱਲੋਂ ਰੌਲਾ ਪਾ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ ਪੂਰਾ ਇਲਾਕਾ ਇਕੱਠਾ ਹੁੰਦਾ ਹੈ ਪੁਲਿਸ ਨੂੰ ਸੂਚਨਾ ਕੀਤੀ ਜਾਂਦੀ ਹੈ ਜਿहां ਦੱਸ ਦਈਏ ਕਿ ਬਟਾਲਾ ਦੇ ਪ੍ਰੀਮ ਨਗਰ ਦਾ ਰਹਿਣ ਵਾਲਾ 18 ਸਾਲ ਦਾ ਨੌਜਵਾਨ ਸਾਹਿਲ ਬੀਤੇ ਕੁਝ ਦਿਨ ਤੋਂ ਘਰ ਤੋਂ ਲਾਪਤਾ ਸੀ ਮਾਂ ਦੋ ਦਿਨਾਂ ਤੋਂ ਪੁੱਤੀ ਪਾਲ ਦੇ ਵਿੱਚ ਦਰਤਾਰ ਭਟਕ ਰਹੀ ਸੀ ਜਦ ਆਪਣੇ ਹੋਣ ਵਾਲੇ ਕੁੜਮਾ ਦੇ ਉਗਈ ਤਾਂ ਉਸ ਨੂੰ ਕੁਝ ਸ਼ੱਕ ਪਿਆ ਉਸ ਦੇ ਵੱਲੋਂ ਉਥੇ ਰਿਸ਼ਤੇਦਾਰ ਲੋਕ ਅਤੇ ਪੁਲਿਸ ਇਕੱਠੀ ਕਰਨੀ ਚਾਹੁੰਦੀ ਹੈ ਉਸ ਤੋਂ ਬਾਅਦ ਜੋ ਸੱਚ ਸਾਹਮਣੇ ਆਉਂਦਾ ਉਸ ਨੂੰ ਦੇਖ ਕੇ ਅਤੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜਦੋਂ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਤਾਂ ਕੁਸਤਰਾ ਤੋਂ ਸਾਹਿਲ ਜਿਸ ਦੀ ਉਮਰ 18 ਸਾਲ ਸੀ ਉਸ ਦੀ ਲਾਸ਼ ਕਰਦੇ ਫਿਚ ਮਿਲਦੀ ਹੈ ਜਾਂ ਦੱਸਤਾ ਇਹ ਕਿ ਗੋਬਿੰਦ ਸਿੰਘ ਨਗਰ ਦੀ ਰਹਿਣ ਵਾਲੀ ਲੜਕੀ ਦੇ ਨਾਲ ਉਸਦੇ ਪ੍ਰੇਮ ਸੰਬੰਧਾਂ ਦੋਵਾਂ ਕਰਾ ਦੀ ਪਰਿਵਾਰਾਂ ਦੀ ਸਹਿਮਤੀ ਦੇ ਨਾਲ 1 ਮਹੀਨੇ ਪਹਿਲਾਂ ਰਿਸ਼ਤਾ ਵੀ ਹੋਇਆ ਪਰ ਜਦ ਸਾਹਿਲ ਦੀ ਪਾਲ ਕਰਦੀ ਮਾਂ ਆਪਣੇ ਹੋਣ ਵਾਲੇ ਕੁੜਮਾ ਦੇ ਘਰ ਪੁੱਛਣ ਗਈ ਤਾਂ ਉਸ ਨੂੰ ਸ਼ੱਕ ਹੋਇਆ ਬਤਬੁਆਈ ਰੋਲਾ ਪਾਇਆ ਗਿਆ ਕਈ ਘੰਟੇ ਪੁਲਿਸ ਵਾਲੇ ਮੌਕੇ ਤੇ ਛਾਣਬੀਨ ਕਰਦੇ ਰਹੇ ਜਦ ਘਰ ਚ ਮੌਜੂਦ ਲੜਕੀ ਦੀ ਮਾਂ ਨੂੰ ਹਿਰਾਸਤ ਚ ਲੈ ਕੇ ਉਹਨਾਂ ਸ਼ਕਤੀ ਦੇ ਨਾਲ ਕੁਝ ਪੜਤਾਲ ਕੀਤੀ ਤਾਂ ਮੁੰਡੇ ਦੀ লাশ ਗਾਰ ਦੇ ਵਿੱਚੋਂ ਹੀ ਮਿਲਦੀ ਹੈ ਜਾਂ ਨੌਜਵਾਨ ਦੀ লাশ ਦੱਬੇ ਹੋਣ ਦੀ ਸੱਚਾਈ ਸਾਹਮਣੇ ਆਉਂਦੀ ਹੈ ਪੁਲਿਸ ਵੱਲੋਂ ਗਾਰ ਦੇ ਵਿੱਚ ਟੋਆ ਪੁੱਟ ਕੇ লাশ ਨੂੰ ਕੱਢ ਕੇ ਕਬਜ਼ੇ 'ਚ ਲੈ ਲਿਆ ਗਿਆ ਤੇ ਫੋਸਮਾਟਮ ਲਈ ਭੇਜ ਦਿੱਤਾ ਗਿਆ ਉਦਰੀ ਮਿਤਕ ਨੌਜਵਾਨ ਦੀ ਮਾਤਾ ਰੋ ਰੋ ਕੇ ਬੁਰਾ ਹਾਲ ਹੈ ਕੀ ਕਹਿਣਾ ਹੈ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦਾ ਤੁਹਾਨੂੰ ਸੁਣਾ ਦਿੰਨੇ ਆ ਜੀ ਆ ਕੁੜੀ ਨੇ ਸਿੱਧਿਆ ਘਾਰੇ ਨੇ ਮੇਰਾ ਪੁੱਤ ਮਰਵਾ ਦਿੱਤਾ ਕੁੜੀ ਨਾ ਟਿਸਤਾ ਹੈ ਕੁੜੀ ਨਾ ਮੰਗੜੀ ਕੀਤੀ ਜਬਰਦਸਤੀ ਮੈਨੂੰ ਫੋਨ ਕਰ ਕਰ ਕੇ ਕਹਿੰਦੇ ਜੇ ਦਾ ਵਿਆਹ ਕਰ ਦੋ ਜੇ ਚੇਤੀ ਦੇ ਵਿਆਹ ਕਰ ਦੋ ਮੈਂ ਮੇਰਾ ਪੁੱਤ ਹੈ ਨਹੀਂ ਇਹਨੇ ਜੋਗਾ ਇਹ ਮੇਰਾ ਪੁੱਤ ਨਹੀਂ ਇਹਨੇ ਜੋਗਾ ਮੈਂ ਅਜੇ ਨਹੀਂ ਕਰ ਰਹਾ ਇਹ 18 ਸਾਲ ਉਮਰ ਨਹੀਂ ਹੋਈ ਮੰਨਦੀ ਨਹੀਂ ਜਨਾਨੀ ਬੜੀ ਛੇਤੀ ਮ ਵਿਆਹ ਮੰਗਦੀ ਥੋੜੇ ਦਿਨ ਪਹਿਲੋ ਮੈਨੂੰ ਫੋਨ ਕੀਤਾ ਤਿੰਨ ਦਿਨ ਪਹਿਲੋ ਵਿਆਹ ਮੰਗਦੀ ਰਹੀ ਛੋਟੀ ਤੋਂ ਛੇਤੀ ਕੀ ਬਬਾ ਇੱਕ ਵਾਰੀ ਰਾਤ 9 ਵਜੇ ਮੈਂ ਇੱਕ ਵਾਰੀ 9 ਵਜੇ ਨਾਲ ਗੇੜੀ ਮਾਰੀ ਇੱਕ ਵਾਰੀ 10 ਵਜੇ ਨਾਲ ਮਾਰੀ ਹੈ ਜਨਾਨੀ ਆਈ ਆ ਘਰ ਆਣ ਕੇ ਪਤਾ ਨਹੀਂ ਅੰਦਰੋਂ ਪੈਸੇ ਪੂਹੇ ਕੱਢ ਕੇ ਲੈ ਕੇ ਗਈ ਆ ਪਰ ਇਹਨੇ ਖੋਲ ਕੇ ਬੂਆ ਕਿਸ ਨੂੰ ਦੱਸਿਆ ਨਹੀਂ ਆ ਮੈਂ ਤਾਂ ਕੱਲ ਦੀ ਨਬੜੀ ਆਪਣੇ ਪੁੱਤ ਨੂੰ ਇਹਨੇ ਦੱਸਿਆ ਨਹੀਂ ਜਨਾਨੀ ਨੇ ਕਿ ਅੰਦਰ ਇਹ ਕਰ ਦਿੱਤਾ ਮੇਰਾ ਪੁੱਤ ਜਮੀ ਜਿੱਦਾ ਕਿਹਦੀ ਕਾਪੂਰੀ ਹੋਣਾ ਐਵੇਂ ਤੇ ਕੰਨੀ ਧੋੜੀ ਭੱਜੀ ਫਿਰਦੀ ਡੇੜੇ ਕਨੇ ਹੋ ਗਿਆ ਮਨੇ ਡਿਲੀਵਰੀ ਇਹਦੇ ਨਾਲ ਮਿਲਿਆ ਤੇ ਇਹਨੇ ਮੰਗਣੀ ਕਰਵਾ ਲਈ ਉਹਨੇ ਕਹਿੰਦਾ ਮੰਮੀ ਮੈਨੂੰ ਪਸੰਦਵਾ ਉਹ ਕੁੜੀ ਵੀ ਇਹਦੇ ਗਲੋਂ ਨਹੀਂ ਹਿਲਤਦੀ ਆਂਦੀ ਤੂੰ ਆਪਣੇ ਘਰ ਗੱਲ ਕਰ ਮੈਂ ਮੈਨੂੰ ਨਹੀਂ ਪਸੰਦਦੇ ਤੇ ਖਾਦ ਨੂੰ ਛੋਟੀ ਜੀ ਮੇਰਾ ਮੁੰਡਾ ਦੇ ਕਿੱਡਾ ਜਵਾਨ ਮੈਂ ਮਕੌਲ ਕਰਿਆ ਕਰਨਾਂ ਨਸਾਂ ਦੇ ਐਡਾ ਜਵਾਨ ਪੁੱਤ ਮੇਰਾ ਕਾਕੇ ਬੈਗੀ ਜਨਾਨੀ ਸੀ ਪਰਿਵਾਰ ਚ ਕੌਣ ਕੌਣ ਹੋਰ ਪਰਿਵਾਰ ਚ ਜਨਾਨੀ ਆਪਣੇ ਸਹੁਰੇ ਰ ਸਾਸ ਸਹੁਰੇ ਨਾਲ ਲੱਗ ਰਹੇ ਨਹੀਂ ਦੋਵੇਂ ਮਾਵਾਂ ਆਂ ਕੀ ਤੁਹਾਡੇ ਪਰਿਵਾਰ ਚ ਕੌਣ ਕੋ ਮੇਰੇ ਪਰਿਵਾਰ ਚ ਮੇਰਾ ਸੋਹਰਾ ਵਾ ਮੇਰੀਆਂ ਬੇਟੀਆਂ ਤੇਨੂੰ ਇੱਕ ਛੋਟੇ ਦਾ ਮੁੰਡਾ ਮੇਰੇ ਕੋਲ ਇੱਕ ਬੇਟਾ ਸੀ ਹਾਂਜੀ ਹਾਂਜੀ ਮੇਰਾ ਇੱਕੋ ਹੀ ਇੱਕ ਛੋਟੇ ਮੇਰੇ ਦੇਰ ਦਾ ਬੇਟਾ ਵਾ ਕੀ ਮੰਗ ਕੀ ਕਰਦੇ ਮੰਗ ਕੀ ਕਰਨੇ ਇਨਸਾਫ ਮੰਗਦੇ ਮੇਰੇ ਪੁੱਤ ਤੇ ਨਹੀਂ ਗਏ ਇਦਕੇ ਕੋਈ ਕੁਝ ਨਹੀਂ ਮੰਗਦੇ ਉਹਨਾਂ ਇਨਸਾਫ ਚਾਹੀਦਾ ਮੇਰੇ ਪੁੱਤ ਦਾ ਹੀ ਜੇ ਜੋ ਕੀਤਾ ਵਾ ਮੇਰੇ ਪੁੱਤ ਨੇ ਮਾਰਾ ਕੀਤਾ ਨੇ ਇਹ ਬੁੱਢੀ ਨੇ ਇਹ ਬੁੱਢੀ ਨੂੰ ਘੜੀ ਤੇ ਘੜੀ ਸਜ਼ਾ ਜੋ ਕੀਤਾ ਜਾਂਦਾ ਕੀ ਕਰ ਉਹਦੇ ਨਾਮ ਮੇਰੇ ਬੱਚੇ ਨੂੰ ਮੋੜ ਦੋ ਮਾ ਕੋ ਜਨੇ ਮੰਗ ਰਹੀ ਕੇ ਹਾਏ ਨੇ ਇਦਾਂ ਕੀਤਾ ਜਿਵੇਂ ਪਹਿਲਾਂ ਦੇ ਮੁੰਡੇ ਕੁੜੀ ਮਤਲਬ ਕਿ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਕੁੜੀ ਇੱਕ ਦਿਨ ਸਾਡੇ ਘਰੇ ਗਈ ਤੇ ਇਹਨੇ ਮੰਗਰੇ ਨਾਲ ਆਈ ਉਹਨਾਂ ਨੂੰ ਫੋਨ ਕੀਤਾ ਉਹਦੇ ਮੰਮੀ ਡੈਡੀ ਨੂੰ ਕਿ ਆ ਤੁਹਾਡੀ ਕੁੜੀ ਆਈ ਆ ਤੇ ਇਹ ਮਤਲਬ ਕਿ ਕੀ ਕਰਨਾ ਹੈ ਜੀ ਦੱਸ ਉਹਨਾਂ ਨੇ ਮੁੰਕੇ ਇਹ ਗੱਲ ਆਖਿਆ ਕਿ ਚਲੋ ਅਸੀਂ ਉਹਨਾਂ ਨੂੰ ਕਿਹਾ ਕਿ ਚਲੋ ਤੁਹਾਡੀ ਇੱਜ਼ਤ ਹਰ ਇੱਕ ਦੀ ਧੀਆਂ ਭੈਣਾਂ ਦੀ ਇੱਜ਼ਤ ਹਰ ਇੱਕ ਦੀ ਹੁੰਦੀ ਹੈ ਤੇ ਇਹਨਾਂ ਨੂੰ ਕਿਹਾ ਕਿ ਚਲੋ ਤੁਸੀਂ ਰਿਸ਼ਤਾ ਕਰ ਲਓ ਇਹਨਾਂ ਨੇ ਰਿਸ਼ਤਾ ਕੀਤਾ ਹੱਲੇ ਸਾਡੇ ਕੋ ਜਿਹੜੀਆਂ ਫੋਟੋਆਂ ਨੇ ਰੋਕੇ ਦੀਆਂ ਉਹੀ ਹੈਗੀਆਂ ਜੀ ਇਹਨਾਂ ਨੇ ਅੱਜ ਇਹ ਰੋਕਾ ਕਰਕੇ ਮੁੜ ਕੇ ਅੱਜ ਅਪਣੇ ਮਾਰਕੀਟ ਅੰਦਰ ਨਾ ਆਪ ਤਾ ਮੁੰਡੇ ਦੀ ਉਮਰ ਕੋਈ 18 ਸਾਲ ਹੈਗੀ 18 ਸਾਲ ਦੀ ਹੈਗੀ ਕੁੜੀ ਦੀ ਵੀ ਇਹੀ ਲਿਖਿਆ ਜੀ 18 ਸਾਲ ਚਲੋ ਇਹ ਕਿੱਥੇ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ ਮੁੰਡਾ ਇਹ ਫਰੇਮ ਨਗਰ ਦਾ ਜੀ 2 ਨੰਬਰ ਗਲੀ ਦਾ ਫੜਿਆ ਜੇ ਇਹਨਾਂ ਦੇ ਸਿਰਫ ਜਿਹੜੀ ਮੁੰਡੇ ਦੀ ਇਹਦੀ ਕੁੜੀ ਦੀ ਮਾਂ ਆ ਬਸ ਉਹਨੂੰ ਫੜਿਆ ਜੇ ਬਾਕੀ ਸਾਰੇ ਜੀ ਕੋਰੋਂ ਫਰਾਰ ਹਾਂਜੀ ਤੁਹਾਨੂੰ ਤੁਹਾਨੂੰ ਤਾਲਾ ਖੋਲਦੇ ਜਾਂ ਰੈਡ ਕਰਦੇ ਨਹੀਂ ਹੱਲੇ ਕੁਝ ਨਹੀਂ ਜੀ ਕੱਢਿਆ ਗਿਆ ਤੁਹਾਨੂੰ ਕਿਹਨਾਂ ਪਤਾ ਲੱਗਿਆ ਕਿ ਮਾਰਕ ਅੰਦਰ ਅੰਦਰ 스멜 ਆਉਂਦੀ ਜੀ ਬਹੁਤ ਜੰਗੰਦੀ ਤੁਸੀਂ ਆਪ 스멜 ਲੈ ਸਕਦੇ ਹੋ ਮਰ ਗੇਟ ਲੱਗੇ ਹੋ ਜੀ 스멜 ਆਉਂਦੀ ਬਹੁਤ ਗੰਦੀ 스멜 ਆਉਂਦੀ ਮੁੰਡੇ ਦਾ ਨਾਮ ਸਾਹਿਲ ਮੱਟੂ ਕੰਦ ਤੱਕ ਮੁੰਡਾ ਪੜਦਾ ਹੀ ਜੀ ਇਹ ਪਰਦਾ ਹੀ ਇਹ 10ਵੀਂ ਪੜਨ ਰਿਹਾ ਹੀ ਉਹਨਾਂ ਦੇ ਫਾਦਰ ਗੁੰਗੇ ਹੀ ਨੇ ਉਹ ਮਤਲਬ ਤੇ ਪਿੰਡ ਦਾ ਕੰਮ ਕਰਦੇ ਨੇ ਕੁਝ ਤੋਂ ਮਾਮਲਾ ਨਹੀਂ ਸਾਨੂੰ ਕਰੀਬ 2:00 ਵਜੇ ਇੱਕ ਇਤਲਾਹ ਮਿਲੀ ਆ ਕਿ ਇੱਕ ਸ਼ਾਹਲ ਨਾਮ ਦਾ ਮੁੰਡਾ ਜਿਹੜਾ ਕਿ ਜਦੀ ਇੰਗੇਜਮੈਂਟ ਹੈ ਨਿਊ ਗੋਵਿੰਦਨਗਰ ਦੇ ਉਹ ਹੀ ਆ ਇੰਗੇਜਮੈਂਟ ਹੋਈ ਆ ਚਰਨਜੀਤ ਦੇ ਲੜਕੀ ਨਾਲ ਉਹ ਕਿਤੇ ਐਤਵਾਰ ਦਾ ਉਹਦੇ ਨਾਲ ਘੁੰਮਣ ਗਿਆ ਅੱਜ ਜਿਹੜੀ ਲੜਕੀ ਦੀ ਮਾਤਾ ਉਹਨਾਂ ਦੇ ਘਰੇ ਗਈ ਆ ਤੇ ਉਹਦੀ ਮਾਤਾ ਨੇ ਪੁੱਛਿਆ ਅੱਗੇ ਵੀ ਆਣ ਜਾਣ ਹੋਣਾ ਹੈ ਉਹਨਾਂ ਨੇ ਪੁੱਛਿਆ ਵੀ ਲੜਕਾ ਕਿੱਥੇ ਆ ਉਹ ਕਹਿੰਦਾ ਘੁੰਮਣ ਗਿਆ ਉਹ ਕੁਦਰਤੀ ਉਹ ਜਿਲੇ ਮਾਤਾ ਆ ਗਈ ਤੇ ਉਹਦੀ ਮਾਤਾ ਵੀ ਲੜਕੇ ਦੀ ਸ਼ਾਇਰ ਦੀ ਨਾਲ ਹੀ ਆ ਗਈ ਪਿੱਛੇ ਹੁਣ ਦਿਖਿਆ ਜਿਲੇ ਘਰ ਦੇ ਲਾਗੇ ਆ ਤੇ ਉਹਨੂੰ ਸਮੈਲ ਆ ਰਹੀ ਸੀ ਤਾਂ ਹਿਊਮਨ ਬਾਡੀ ਦੀ ਠੀਕ ਆ ਉਹ ਉਸੇ ਵੇਲੇ ਉਹਨੇ ਥਾਣੇ ਤਲਾਹ ਦਿੱਤੀ ਆ ਤਾਂ ਉਸੇ ਮੌਕੇ ਤੇ ਅਸੀਂ ਸਾਰੇ ਮਹਿਰਤਸੀਦਾਰ ਦੀ ਹਾਜੀ ਪਹੁੰਚ ਗਏ ਇੱਥੇ ਉਸ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ ਆ ਕਤਲ ਦੀ ਤੇ ਇੱਕ डेड बॉडी किधर मिली तो, तो था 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 था। कोई डेड बॉडी ਜਿਹੜੀ ਆ ਉਹਨਾਂ ਨੇ ਦਫਨਾਈ ਵੀ ਉਹਦਾ ਆਪਣੇ ਘਰ ਦੇ ਅੰਦਰ ਟੋਇਆ ਪਿਆ ਉੱਥੋਂ ਅਸੀਂ ਕੱਢ ਕੇ ਲਿਆਇਆ ਉਹ ਪਰਚਾ ਦਿੱਤਾ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ ਦੋ ਅਨਨੋਨ ਤੇ ਬਾਕੀ ਪੋਸਟ ਮਾਰਡਮ ਕਰਾਉਣ ਤੋਂ ਬਾਅਦ ਜੇ ਜੋ ਆਏਗਾ ਉਹ ਰੈਸਟ ਕੋਈ ਦਿੱਤਾ ਕੋਈ ਨਹੀਂ ਹੋਇਆ ਜੇਲੇ ਰੈਸਟ ਹੋਏਗਾ ਤਾਂ ਜ਼ਰੂਰ ਹੋਸਤ